ਜੀ ਕਿੰਨਾ ਸਮਾਂ ਹੋ ਗਿਆ ਤੁਹਾਨੂੰ ਧੰਨ ਧੰਨ ਬਾਬਾ ਦੀਪ ਸਿੰਘ ਗੁਰਦੁਆਰਾ ਨੂੰ?
ਜੀ ਮੈਨੂੰ ਸਾਲ ਹੋ ਗਿਆ ਆਂਦੇ ਨੂੰ ਲਗਾਤਾਰ।
ਕਿਹੋ ਜਿਹਾ ਲੱਗਦਾ ਜਦੋਂ ਇੱਥੇ ਆਉਂਦੇ ਹੋ, ਚੁਪਹਿਰਾ ਸਾਹਿਬ ਕੱਟਦੇ ਹੋ, ਸੰਗਤ ਨਾਲ ਵਿਚਰਦੇ ਹੋ?
ਬਹੁਤ ਸੋਹਣਾ ਲੱਗਦਾ, ਬਹੁਤ ਆਨੰਦ ਬਹੁਤ ਆਨੰਦ ਮਿਲਦਾ ਹੈ।
ਹੂੰ।
ਜਿੱਦਣ ਨਹੀਂ ਹੈ ਸਾਨੂੰ ਹੁੰਦਾ ਕਿ ਬੁੱਧਵਾਰ ਆ ਰਿਹਾ, ਖਿੱਚ ਪੈਂਦੀ ਹੈ, ਜਲਦੀ ਜਲਦੀ ਕੰਮ ਕਰ ਲਈਏ, ਜਲਦੀ ਜਲਦੀ ਜਾਈਏ ਇੱਥੇ। ਮੇਰੇ ਕੰਮ ਵੀ ਬਹੁਤ ਸੋਰੇ ਹੈ ਇੱਥੋਂ ਬਾਬਾ ਜੀ ਨੇ। ਮੇਰੇ ਕੋਲ ਗੱਡੀ ਨਹੀਂ ਸੀ, ਮੈਨੂੰ ਗੱਡੀ ਵੀ ਦੇਤੀ।
ਵਾਹਿਗੁਰੂ।
ਕਾਰੋਬਾਰ ਮੇਰਾ ਬਹੁਤ ਢਿੱਲਾ ਸੀ, ਹੁਣ ਠੀਕ ਹੈ ਬਾਬਾ ਜੀ ਦੀ ਕਿਰਪਾ ਨਾਲ। ਪਹਿਲਾਂ ਬੱਚੇ ਕਹਿ ਦਿੰਦੇ ਜਾ ਮੰਮੀ ਗੁਰਦੁਆਰੇ ਜਾ, ਮੱਥਾ ਟੇਕ ਕੇ ਆ।
ਤੇ ਕਿੰਨਾ ਕੁ ਵਿਸ਼ਵਾਸ ਜਿਹੜਾ ਵਧਿਆ ਫਿਰ?
ਬਹੁਤ ਵਿਸ਼ਵਾਸ ਹੈ ਮੇਰਾ ਤੇ। ਮੈਂ ਤਾਂ ਨਾ ਹੀ ਉਹਨਾਂ ਦਾ ਸੋਨੀ ਆ, ਨਾ ਉਹਨਾਂ ਦਾ ਜਪਦੀ ਆ, ਉੱਠਣੀ ਆ ਨਾ ਤਾਂ ਨਾਮ ਉਹਨਾਂ ਦਾ ਜਪਨੀ ਆ।
ਹੂੰ।
ਮੈਂ ਦਿਲੋਂ ਕਹਿ ਦਿੰਦੀ ਆ ਮੇਰਾ ਇਹ ਕੰਮ ਪੂਰਾ ਹੋ ਜੇ, ਸ਼ਾਮ ਤੱਕ ਮੇਰਾ ਪੂਰਾ ਹੋ ਜਾਂਦਾ। ਮੈਨੂੰ ਤਾਂ ਬਹੁਤ ਇਹੀ ਮੇਰਾ ਪਿਓ ਹੈ, ਸਭ ਕੁਝ ਮਿਲ ਗਿਆ, ਹੋਰ ਵੀ ਬਹੁਤ ਕੁਝ ਦੇਣਾ ਅਜੇ।
ਬਿਲਕੁਲ।
ਅਸੀਂ ਤੇ ਮੰਗਦੇ ਆ, ਮੰਗਦੇ ਰਵਾਂਗੇ ਬਾਬਾ ਜੀ ਕੋਲੋਂ, ਉਹ ਦਿੰਦੇ ਰਹਿਣਗੇ ਸਾਨੂੰ।
ਹੂੰ। ਬਿਲਕੁਲ ਬਿਲਕੁਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ, ਕਿੰਨਾ ਸਮਾਂ ਹੋ ਗਿਆ ਤੁਹਾਨੂੰ ਧੰਨ ਧੰਨ ਬਾਬਾ ਦੀਪ ਸਿੰਘ ਗੁਰਦੁਆਰਾ ਨੂੰ?
ਜੀ ਮੈਨੂੰ ਸਾਲ ਹੋ ਗਿਆ ਆਂਦੇ ਨੂੰ ਲਗਾਤਾਰ।
ਕਿਹੋ ਜਿਹਾ ਲੱਗਦਾ ਜਦੋਂ ਇੱਥੇ ਆਉਂਦੇ ਹੋ, ਚੁਪਹਿਰਾ ਸਾਹਿਬ ਕੱਟਦੇ ਹੋ, ਸੰਗਤ ਨਾਲ ਵਿਚਰਦੇ ਹੋ?
ਬਹੁਤ ਸੋਹਣਾ ਲੱਗਦਾ, ਬਹੁਤ ਆਨੰਦ ਬਹੁਤ ਆਨੰਦ ਮਿਲਦਾ ਹੈ।
ਹੂੰ।
ਜਿੱਦਣ ਨਹੀਂ ਹੈ ਸਾਨੂੰ ਹੁੰਦਾ ਕਿ ਬੁੱਧਵਾਰ ਆ ਰਿਹਾ, ਖਿੱਚ ਪੈਂਦੀ ਹੈ, ਜਲਦੀ ਜਲਦੀ ਕੰਮ ਕਰ ਲਈਏ, ਜਲਦੀ ਜਲਦੀ ਜਾਈਏ ਇੱਥੇ। ਇੱਥੇ ਮੇਰੇ ਕੰਮ ਵੀ ਬਹੁਤ ਸੋਰੇ ਹੈ ਇੱਥੋਂ ਬਾਬਾ ਜੀ ਨੇ।
ਕੋਈ ਸਾਂਝਾ ਕਰਨਾ ਚਾਹੋਗੇ ਸਾਡੇ ਨਾਲ? ਕਿਉਂਕਿ ਸੰਗਤਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ ਨਾ, ਸੰਗਤ ਦੱਸਦੀ ਹੈ ਵੀ ਅਸੀਂ ਕੁਛ ਇੱਥੇ ਆ ਕੇ ਸੋਚਦੇ ਵੀ ਆ ਨਾ ਘਰੋਂ ਵੀ ਸਾਨੂੰ ਇਹ ਚਾਹੀਦਾ, ਤਾਂ ਬਾਬਾ ਦੀਪ ਸਿੰਘ ਜੀ ਪਹਿਲਾਂ ਹੀ ਪੂਰਾ ਕਰ ਦਿੰਦੇ ਨੇ ਮੰਗਣ ਤੋਂ ਪਹਿਲਾਂ ਹੀ।
ਮਿਲ ਜਾਂਦਾ ਹੈ। ਹਾਂਜੀ, ਪੂਰਾ ਕਰ ਦੇਣ। ਮੇਰੇ ਕੋਲ ਗੱਡੀ ਨਹੀਂ ਸੀ, ਮੈਨੂੰ ਗੱਡੀ ਵੀ ਦੇਤੀ।
ਵਾਹਿਗੁਰੂ।
ਕਾਰੋਬਾਰ ਮੇਰਾ ਬਹੁਤ ਢਿੱਲਾ ਸੀ, ਹੁਣ ਠੀਕ ਹੈ ਬਾਬਾ ਜੀ ਦੀ ਕਿਰਪਾ ਨਾਲ। ਪਹਿਲਾਂ ਬੱਚੇ ਕਹਿ ਦਿੰਦੇ ਜਾ ਮੰਮੀ ਗੁਰਦੁਆਰੇ ਜਾ, ਮੱਥਾ ਟੇਕ ਕੇ ਆ।
ਕਿੰਨਾ ਕੁ ਯਕੀਨ ਜਦੋਂ ਵੱਧਦਾ ਹੈ ਕਿ ਜਦੋਂ ਆਪਾਂ ਜਦੋਂ ਕਿਸੇ ਬਾਕੀ ਦਰ ਤੇ ਜਾਂਦੇ ਹਾਂ ਹਨਾ, ਚਲੋ ਸਾਰੇ ਸਤਿਕਾਰਯੋਗ ਨੇ, ਪਰ ਜਦੋਂ ਆਪਣੇ ਘਰ ਵਾਪਸ ਪਰਤਦੇ ਆ ਨਾ, ਬਾਬਾ ਦੀਪ ਸਿੰਘ ਜੀ ਕੋਲ ਆਉਂਦੇ ਆ, ਜਦੋਂ ਸਾਰੇ ਕੰਮ ਬਣਦੇ, ਕਿੰਨਾ ਕੁ ਵਿਸ਼ਵਾਸ ਜਿਹੜਾ ਵਧਿਆ ਫਿਰ?
ਬਹੁਤ ਜ਼ਿਆਦਾ ਯਕੀਨ ਹੈ ਮੈਨੂੰ ਤਾਂ ਆਪਣੇ ਬਾਪੂ ਤੇ। ਹਾਂਜੀ, ਬਹੁਤ ਵਿਸ਼ਵਾਸ ਹੈ ਮੇਰਾ ਤੇ। ਮੈਂ ਤਾਂ ਨਾ ਹੀ ਉਹਨਾਂ ਦਾ ਸੋਨੀ ਆ, ਨਾ ਉਹਨਾਂ ਦਾ ਜਪਦੀ ਆ, ਉੱਠਣੀ ਆ ਨਾ ਤਾਂ ਨਾਮ ਉਹਨਾਂ ਦਾ ਜਪਨੀ ਆ।
ਹੂੰ।
ਮੈਂ ਦਿਲੋਂ ਕਹਿ ਦਿੰਦੀ ਆ ਮੇਰਾ ਇਹ ਕੰਮ ਪੂਰਾ ਹੋ ਜੇ, ਸ਼ਾਮ ਤੱਕ ਮੇਰਾ ਪੂਰਾ ਹੋ ਜਾਂਦਾ। ਮੈਨੂੰ ਤਾਂ ਬਹੁਤ ਇਹੀ ਮੇਰਾ ਪਿਓ ਹੈ, ਸਭ ਕੁਝ ਮੇਰੇ ਇਹੀ ਹੈ ਹੁਣ, ਇਸ ਤੋਂ ਵੱਧ ਕੇ ਕੋਈ ਨਹੀਂ ਹੈ ਮੇਰਾ।
ਬਸ ਨਾ ਇੱਕ ਕਹਿੰਦੇ ਨੇ ਬਾਬਾ ਦੀਪ ਸਿੰਘ ਜੀ ਕੋਲ ਕੁਛ ਜੇ ਚਾਹੀਦਾ ਨਾ ਤੁਹਾਨੂੰ, ਇੱਕ ਵਾਰੀ ਸੱਚੇ ਦਿਲੋਂ ਆ ਕੇ ਇੱਥੇ ਅਰਦਾਸ ਕਰੋ ਤੇ ਖੁਸ਼ੀਆਂ ਤੁਹਾਡੀ ਝੋਲੀ 'ਚ ਨੇ।
ਹਾਂਜੀ, ਹੈਗੀ ਖੁਸ਼ੀਆਂ ਤੇ ਹੈਗੀਆਂ, ਸਭ ਕੁਝ ਮਿਲ ਗਿਆ, ਹੋਰ ਵੀ ਬਹੁਤ ਕੁਝ ਦੇਣਾ ਅਜੇ।
ਸਹੀ। ਬਿਲਕੁਲ।
ਅਸੀਂ ਤੇ ਮੰਗਦੇ ਹਾਂ, ਮੰਗਦੇ ਰਵਾਂਗੇ ਬਾਬਾ ਜੀ ਕੋਲੋਂ, ਉਹ ਦਿੰਦੇ ਰਹਿਣਗੇ ਸਾਨੂੰ।
ਹੂੰ। ਬਿਲਕੁਲ ਬਿਲਕੁਲ। ਬਿਲਕੁਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ, ਕਿੰਨਾ ਸਮਾਂ ਹੋ ਗਿਆ ਤੁਹਾਨੂੰ ਧੰਨ ਧੰਨ ਬਾਬਾ ਦੀਪ ਸਿੰਘ ਗੁਰਦੁਆਰਾ ਨੂੰ?
ਜੀ ਮੈਨੂੰ ਸਾਲ ਹੋ ਗਿਆ ਆਂਦੇ ਨੂੰ ਲਗਾਤਾਰ।
ਕਿਹੋ ਜਿਹਾ ਲੱਗਦਾ ਜਦੋਂ ਇੱਥੇ ਆਉਂਦੇ ਹੋ, ਚੁਪਹਿਰਾ ਸਾਹਿਬ ਕੱਟਦੇ ਹੋ, ਸੰਗਤ ਨਾਲ ਵਿਚਰਦੇ ਹੋ?
ਬਹੁਤ ਸੋਹਣਾ ਲੱਗਦਾ, ਬਹੁਤ ਆਨੰਦ ਬਹੁਤ ਆਨੰਦ ਮਿਲਦਾ ਹੈ।
ਹੂੰ।
ਜਿੱਦਣ ਨਹੀਂ ਹੈ ਸਾਨੂੰ ਹੁੰਦਾ ਕਿ ਬੁੱਧਵਾਰ ਆ ਰਿਹਾ, ਖਿੱਚ ਪੈਂਦੀ ਹੈ, ਜਲਦੀ ਜਲਦੀ ਕੰਮ ਕਰ ਲਈਏ, ਜਲਦੀ ਜਲਦੀ ਜਾਈਏ ਇੱਥੇ। ਇੱਥੇ ਮੇਰੇ ਕੰਮ ਵੀ ਬਹੁਤ ਸੋਰੇ ਹੈ ਇੱਥੋਂ ਬਾਬਾ ਜੀ ਨੇ।
ਕੋਈ ਸਾਂਝਾ ਕਰਨਾ ਚਾਹੋਗੇ ਸਾਡੇ ਨਾਲ? ਕਿਉਂਕਿ ਸੰਗਤਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ ਨਾ, ਸੰਗਤ ਦੱਸਦੀ ਹੈ ਵੀ ਅਸੀਂ ਕੁਛ ਇੱਥੇ ਆ ਕੇ ਸੋਚਦੇ ਵੀ ਆ ਨਾ ਘਰੋਂ ਵੀ ਸਾਨੂੰ ਇਹ ਚਾਹੀਦਾ, ਤਾਂ ਬਾਬਾ ਦੀਪ ਸਿੰਘ ਜੀ ਪਹਿਲਾਂ ਹੀ ਪੂਰਾ ਕਰ ਦਿੰਦੇ ਨੇ ਮੰਗਣ ਤੋਂ ਪਹਿਲਾਂ ਹੀ।
ਮਿਲ ਜਾਂਦਾ ਹੈ। ਹਾਂਜੀ, ਪੂਰਾ ਕਰ ਦੇਣ। ਮੇਰੇ ਕੋਲ ਗੱਡੀ ਨਹੀਂ ਸੀ, ਮੈਨੂੰ ਗੱਡੀ ਵੀ ਦੇਤੀ।
ਵਾਹਿਗੁਰੂ।
ਕਾਰੋਬਾਰ ਮੇਰਾ ਬਹੁਤ ਢਿੱਲਾ ਸੀ, ਹੁਣ ਠੀਕ ਹੈ ਬਾਬਾ ਜੀ ਦੀ ਕਿਰਪਾ ਨਾਲ। ਪਹਿਲਾਂ ਬੱਚੇ ਕਹਿ ਦਿੰਦੇ, ਜਾ ਮੰਮੀ ਗੁਰਦੁਆਰੇ ਜਾ, ਮੱਥਾ ਟੇਕ ਕੇ ਆ।
ਕਿੰਨਾ ਕੁ ਯਕੀਨ ਜਦੋਂ ਵੱਧਦਾ ਹੈ ਕਿ ਜਦੋਂ ਆਪਾਂ ਜਦੋਂ ਕਿਸੇ ਬਾਕੀ ਦਰ ਤੇ ਜਾਂਦੇ ਹਾਂ ਹਨਾ, ਚਲੋ ਸਾਰੇ ਸਤਿਕਾਰਯੋਗ ਨੇ, ਪਰ ਜਦੋਂ ਆਪਣੇ ਘਰ ਵਾਪਸ ਪਰਤਦੇ ਆ ਨਾ, ਬਾਬਾ ਦੀਪ ਸਿੰਘ ਜੀ ਕੋਲ ਆਉਂਦੇ ਆ ਤੇ ਉਹ ਸਾਰੇ ਕੰਮ ਬਣਦੇ, ਕਿੰਨਾ ਕੁ ਵਿਸ਼ਵਾਸ ਜਿਹੜਾ ਵਧਿਆ ਫਿਰ?
ਬਹੁਤ ਜ਼ਿਆਦਾ ਯਕੀਨ ਹੈ ਮੈਨੂੰ ਤਾਂ ਆਪਣੇ ਬਾਪੂ ਤੇ। ਹਾਂਜੀ, ਬਹੁਤ ਵਿਸ਼ਵਾਸ ਹੈ ਮੇਰਾ ਤੇ। ਮੈਂ ਤਾਂ ਨਾ ਹੀ ਉਹਨਾਂ ਦਾ ਸੋਨੀ ਆ, ਨਾ ਉਹਨਾਂ ਦਾ ਜਪਦੀ ਆ, ਉੱਠਣੀ ਆ ਨਾ ਤਾਂ ਨਾਮ ਉਹਨਾਂ ਦਾ ਜਪਨੀ ਆ।
ਹੂੰ।
ਮੈਂ ਦਿਲੋਂ ਕਹਿ ਦਿੰਦੀ ਆ, ਮੇਰਾ ਇਹ ਕੰਮ ਪੂਰਾ ਹੋ ਜੇ, ਸ਼ਾਮ ਤੱਕ ਮੇਰਾ ਪੂਰਾ ਹੋ ਜਾਂਦਾ। ਮੈਨੂੰ ਤਾਂ ਬਹੁਤ ਇਹੀ ਮੇਰਾ ਪਿਓ ਹੈ, ਸਭ ਕੁਝ ਮੇਰੇ ਇਹੀ ਹੈ ਹੁਣ, ਇਸ ਤੋਂ ਵੱਧ ਕੇ ਕੋਈ ਨਹੀਂ ਹੈ ਮੇਰਾ।
ਬਸ ਨਾ ਇੱਕ ਕਹਿੰਦੇ ਨੇ ਬਾਬਾ ਦੀਪ ਸਿੰਘ ਜੀ ਕੋਲ ਕੁਛ ਜੇ ਚਾਹੀਦਾ ਨਾ ਤੁਹਾਨੂੰ, ਇੱਕ ਵਾਰੀ ਸੱਚੇ ਦਿਲੋਂ ਆ ਕੇ ਇੱਥੇ ਅਰਦਾਸ ਕਰੋ ਤੇ ਖੁਸ਼ੀਆਂ ਤੁਹਾਡੀ ਝੋਲੀ 'ਚ ਨੇ।
ਹਾਂਜੀ, ਹੈਗੀ ਖੁਸ਼ੀਆਂ ਤੇ ਹੈਗੀਆਂ, ਸਭ ਕੁਝ ਮਿਲ ਗਿਆ, ਹੋਰ ਵੀ ਬਹੁਤ ਕੁਝ ਦੇਣਾ ਅਜੇ।
ਸਹੀ, ਬਿਲਕੁਲ।
ਅਸੀਂ ਤੇ ਮੰਗਦੇ ਹਾਂ, ਮੰਗਦੇ ਰਵਾਂਗੇ ਬਾਬਾ ਜੀ ਕੋਲੋਂ, ਉਹ ਦਿੰਦੇ ਰਹਿਣਗੇ ਸਾਨੂੰ।
ਹੂੰ। ਬਿਲਕੁਲ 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 ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।